ਉਹਨਾਂ ਨੇ ਕਿਉਂਕਿ ਕੱਲ ਜਿਹੜੀ ਵੀਡੀਓ ਦੇ ਵਿੱਚ ਬੋਲਿਆ ਨਾ, ਉਹਨਾਂ ਨੇ ਬਹੁਤ ਗਲਤ ਬੋਲਿਆ। ਉਹ ਚੀਜ਼ਾਂ ਬੋਲੀਆਂ ਜੋ ਹੈ ਵੀ ਨਹੀਂ ਸੀ। ਤੇ ਉਹਨਾਂ ਨੇ ਬਹੁਤ ਕਿਹਾ ਨਾ ਇਸ ਗੱਲ ਤੋਂ ਕਿ ਆਪਣੀ ਵਾਈਫ ਨੂੰ ਲੈ ਕੇ ਆਵੇ, ਤੇ ਵਾਈਫ ਨੂੰ ਲੈ ਕੇ ਆਉਣ ਤੇ ਸਾਹਮਣੇ ਗੱਲ ਹੋਈ ਹੈ।
ਹੁਣ ਚੱਕਣਾ ਹੀ ਨਹੀਂ ਇਹਨਾਂ ਨੇ।
ਕੱਟਤਾ।
ਕੱਟਤਾ ਨਾ।
ਬਿਜੀ ਹੈ।
आपके द्वारा डायल किया गया नंबर अभी व्यस्त है।
ਕੱਟਦੇ ਆ, ਦੁਬਾਰਾ ਫੇਰ ਲਾਈ। ਹੁਣ ਸੱਚੇ ਦਾ ਚੱਕਦੇ ਕਾਹਤੋਂ ਨਹੀਂ ਹੁਣ? ਹੈਂਡ ਫ੍ਰੀ ਕਰ।
ਕੋਈ ਨਹੀਂ, ਚੱਕਣਗੇ।
ਹੈਂਡ ਫ੍ਰੀ ਕਰ।
ਚੱਕਣਗੇ।
ਕੀਤਾ ਨੰਬਰ ਹਲੇ ਵਿਅਸਤ ਹੈ, ਕਿਰਪਾ ਥੋੜ੍ਹੀ ਕੋਸ਼ਿਸ਼ ਕਰੋ।
ਬਲੌਕ ਸੈੱਟ ਤਾ।
आपके द्वारा डायल किया गया नंबर अभी
ਹੁਣ ਸੱਚੇ ਆ ਤੇ ਹੁਣ ਉਹ ਚੱਕਦੇ ਕਿਉਂ ਨਹੀਂ ਫੋਨ, ਕੱਟਦੇ ਕਾਹਤੋਂ ਆ, ਹਨਾ?
ਵੇਟ ਕਰਨੇ ਆ, ਵੇਟ ਕਰਨੇ ਆ, ਕੋਈ ਐਡੀ ਕਾਹਲੀ ਨਹੀਂ। ਸ਼ਾਰਟ ਪਾਵਾਂਗੇ ਨਹੀਂ ਤੇ। ਫੋਨ ਚੱਕੋ। ਇੱਕ ਤਾਂ ਨਾ ਬੋਲਦੇ ਬੜਾ ਕੰਪਿਊਟਰ ਵਾਲੇ।
ਡਾਇਲ ਕੀਤਾ ਨੰਬਰ ਹਲੇ ਵਿਅਸਤ ਹੈ।
ਉਹ ਪਾਇਆ ਬਿਜ਼ੀ ਚ ਲਾਉਂਦੇ, ਬਲੌਕ ਚ ਪਾਤਾ, ਮਤਲਬ ਬਿਜ਼ੀ ਕੀਤਾ।
ਹਾਂ, ਬਲੌਕ ਬਿਜੀ ਨਹੀਂ ਕੀਤਾ, ਕੱਟਦੇ ਆ ਫੋਨ ਉਧਰੋਂ ਉਹ।
ਨਹੀਂ, ਉਹ ਬਿਜ਼ੀ ਚ ਪਾਇਆ, ਬਲੌਕ, ਉਹ ਪਹਿਲੀ ਬੈਲ ਜਾ ਕੇ ਬਲੌਕ ਹੋ ਜਾਂਦਾ।
ਹਾਂ, ਤੇ ਹੁਣ ਤੁਸੀਂ ਦੇਖ ਲਓ ਕੌਣ ਗਲਤ ਆ, ਕੌਣ ਸਹੀ ਆ, ਹਨਾ?
ਉਹਨਾਂ ਨੇ ਝੂਠੀਆਂ ਗੱਲਾਂ ਜਿਹੜੀਆਂ ਕਹੀਆਂ ਨਾ ਕਿ ਆਪਣੀ ਬਾਹਰ ਵਹੁਟੀ, ਬਾਹਰ ਜਾਂਦਾ ਸੀ ਤੇ ਉਦੋਂ ਹੀ ਫੋਨ ਕਰ ਤੇ ਮੈਸੇਜ ਕਰਦਾ ਸੀ ਤੇ ਬਾਅਦ ਚ ਘਰ ਪਹੁੰਚਣ ਤੱਕ ਡਿਲੀਟ ਕਰਦਾ ਸੀ ਤਾਂ ਕਿ ਵਹੁਟੀ ਨਾ ਵੇਖ ਸਕੇ ਉਹਦੀ ਵਾਈਫ, ਹੈ ਨਾ? ਤੇ ਜਦ ਕਿ ਮੇਰੇ ਸਾਹਮਣੇ ਹੋਏ ਹੁੰਦੇ ਸੀ, ਮੈਂ ਵੀ ਵਿੱਚ ਬੋਲਦੀ ਸੀ ਨਾ, ਤੇ ਉਹਨਾਂ ਨੇ ਰਿਕਾਰਡਿੰਗ ਪੂਰੀ ਸੁਣਾਈ ਤੇ ਜਿਹੜੇ ਉਹ ਮੈਸੇਜ ਕੀਤੇ ਹੋਏ ਸੀ ਤੁਸੀਂ ਵੱਡੇ ਵੱਡੇ ਪੰਜਾਬੀ ਚ ਲਿਖੇ, ਉਹ ਕਿਉਂ ਨਹੀਂ ਪੜ੍ਹ ਕੇ ਸੁਣਾਏ?
ਪੜ੍ਹ ਕੇ ਨਹੀਂ ਸੁਣਾਇਆ, ਉਹ ਤਾਂ ਦਿਖਦਾ ਹੀ ਨਹੀਂ ਕੁਛ।
ਮੈਂ ਵੌਇਸ ਮੇਲ ਓਨੀ ਕੁ ਸੁਣਾਈ ਜਿਹਦੇ ਵਿੱਚ ਤੁਸੀਂ ਇੰਨਾ ਕਿਹਾ ਕਿ ਮੈਂ ਇੱਕ ਸ਼ਾਰਟ ਪਾਇਆ ਤੇ ਸਾਰਾ, ਬਾਕੀ ਸਾਰੀ ਕਿਉਂ ਨਹੀਂ ਸਿਖਾਈ?
ਉਹ ਸਾਰੀ ਸੁਣਾਓ।
ਉਸ ਤੋਂ ਪਹਿਲੇ ਜਿਹੜੀ ਇਹਨਾਂ ਨੇ ਖੁਦ ਦੀ ਵੌਇਸ ਮੇਲ ਭੇਜੀ ਸੀ, ਉਹਦੇ ਵਿੱਚ ਕਿਵੇਂ ਗਾਲਾਂ ਕੱਢੀਆਂ ਸੀ।
ਹਾਂ, ਕੀ ਬੋਲਿਆ ਸੀਗਾ?
ਚਿੱਕੜ ਸਾਨੂੰ ਕਹਿੰਦੇ ਨੇ।
ਹਾਂ, ਚਿੱਕੜ ਆਪ ਆ, ਨਾਲੇ ਲੱਤ ਨਹੀਂ ਬਾਂਹ ਨਹੀਂ ਮੇਰੇ ਵਾਂਗੂ, ਠੀਕ ਆ? ਤੁਸੀਂ ਸ਼ਰਮ ਖਾਓ।
ਭਲਾਈ ਕਰਕੇ ਆਏ।
ਉਹ ਕੁੜੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਉਹ ਬਾਂਦਰ ਮਗਰ ਲਾ ਕੇ ਤੂੰ ਇਹ ਜਿਹੀਆਂ ਗੱਲਾਂ ਕਰਦੀ ਆ। ਰਮਨ ਨਾ ਹੁਣ ਘਰ ਵਾਲੇ ਤੋਂ ਵੀ ਲਾ ਕੇ ਵੇਂਹਦੀ, ਦੂਜਾ ਤਾਂ ਬਲੌਕ ਸੈੱਟ ਦਾ, ਘਰ ਵਾਲਾ ਨੰਬਰ ਤਾਂ ਉਹਨਾਂ ਕੋਲ ਹੈ ਵੀ ਨਹੀਂ ਹਨਾ, ਤੇ ਰਮਨ ਲਾਉਂਦੀ ਆ।
ਮੈਨੂੰ ਉਹ ਦਿਓ ਜਰਾ, ਮੈਂ ਨੰਬਰ ਡਾਇਲ ਕਰਾਂ।
ਨੰਬਰ ਦੱਸਾਂ ਇੱਕ। ਰਮਨ ਉਹਦੇ ਤੋਂ ਵੀ ਲਾ ਰਹੀ ਆ ਫੋਨ, ਪਤਾ ਲੱਗ ਜੂ ਤੁਹਾਨੂੰ ਹੁਣ ਚੱਕਦੇ ਕਿ ਨਹੀਂ। ਹੁਣ ਕਹ ਦੀਦੀ ਵੀ ਬਲੌਕ ਚੋਂ ਕੱਢੋ ਬਾਹਰ, ਤੁਹਾਡੇ ਨਾਲ ਅਸੀਂ ਗੱਲ ਕਰਨੀ ਆ।
ਹੈਲੋ।
ਹਾਂ, ਚੱਕ ਲਿਆ।
ਹੈਲੋ, ਕੌਣ? ਹੈਲੋ, ਇਹ ਕਰਮਜੀਤ ਭੈਣ ਨਾਲ ਗੱਲ ਕਰਨੀ ਸੀ।
ਸਤਿ ਸ਼੍ਰੀ ਅਕਾਲ, ਮੈਂ ਰਮਨ ਬੋਲ ਰਹੀ ਹਾਂ Ek Anokhi Jodi ਤੋਂ। ਤੁਸੀਂ ਫੋਨ ਕਿਉਂ ਨਹੀਂ ਚੱਕਦੇ? ਫੋਨ ਕਿਉਂ ਨਹੀਂ ਚੱਕਦੇ? ਮੈਂ Ek Anokhi Jodi ਤੋਂ ਰਮਨ ਬੋਲਦੀ ਪਈ ਹਾਂ। ਫੋਨ ਕਿਉਂ ਨਹੀਂ ਚੱਕਦੇ? ਤੁਹਾਡਾ ਬਿਜ਼ੀ ਜਾਂਦਾ ਪਿਆ, ਮੇਰਾ ਬਲੌਕ ਪਾਇਆ ਹੋਇਆ ਨੰਬਰ। ਹਾਂ ਬੋਲੋ, ਬੋਲ, ਨੰਬਰ ਕਿਉਂ ਨਹੀਂ ਚੱਕਦੇ ਮੇਰਾ ਫੋਨ? ਮੈਂ ਫੋਨ ਕੀਤੇ ਹੁਣੇ ਤੁਹਾਨੂੰ, ਤੁਹਾਡੇ ਕੋਲ ਮਿਸ ਕਾਲ ਆਈ ਹੋਣੀ ਹੈ, ਰਿਜੈਕਟ ਕਾਲ ਸ਼ੋ ਹੋਇਆ ਹੋਣਾ, ਰਿਜੈਕਟ ਕਾਲ ਹੈ, ਤੁਸੀਂ ਬਲੌਕ 'ਚ ਪਾਇਆ ਹੋਇਆ ਮੇਰਾ ਨੰਬਰ।
ਬਲੌਕ ਸੱਟਿਆ ਵਾ ਨਾ, ਬਲੌਕ ਚੋਂ ਕੱਢੋ, ਗੱਲ ਕਰੋ ਮੇਰੇ ਨਾਲ।
ਨਹੀਂ, ਤੁਸੀਂ ਇੱਥੇ ਗੱਲ ਕਰੋ, ਤੁਸੀਂ ਆ ਤੇ ਉਹਦੇ ਤੋਂ ਮੇਰੇ ਮੋਬਾਈਲ ਤੋਂ ਗੱਲ ਕਰੋ। ਤੇ ਤੁਸੀਂ ਰਾਤ ਜਿਹੜੀ ਵੀਡੀਓ ਪਾਈ ਸੀ, ਤੁਸੀਂ ਉਹ 'ਚ ਕੀ ਕੁਛ ਕਿਹਾ ਹੈ ਹਰਜੀਤ ਬਾਰੇ? ਮੇਰੀ ਇੱਕ ਗੱਲ ਸੁਣ ਲਓ, ਉਹਨੇ ਜਿਹੜੀ ਵੀ ਗੱਲ ਕੀਤੀ ਸੀ ਨਾ, ਜਿਹੜਾ ਵੀਰ ਜੀ ਬੋਲਦੇ ਪਏ ਨੇ ਕਿ ਉਹ ਬਾਹਰ ਜਾ ਕੇ ਮੈਸੇਜ ਕਰਦਾ ਸੀ ਤੇ ਘਰ ਆਉਣ ਤੋਂ ਪਹਿਲੇ ਡਿਲੀਟ ਕਰ ਦਿੰਦਾ ਸੀ ਕਿ ਬਹੁਤ ਵੀਡੀਓ, ਉਹ ਨਾ ਸਭ ਕੁਝ ਮੇਰੇ ਸਾਹਮਣੇ ਕਰਦਾ ਸੀ, ਜਦ ਕਿ ਤੁਹਾਨੂੰ ਵੀ ਪਤਾ ਮੇਰੀਆਂ ਆਵਾਜ਼ਾਂ ਵਿੱਚ ਹੀ ਆਉਂਦੀਆਂ ਸੀ ਤੁਹਾਨੂੰ ਵੌਇਸ ਮੇਲ ਦੇ ਵਿੱਚ।
ਇਹਨੇ ਵੀ ਬੋਲਿਆ ਕੁੜੀ ਨੇ, ਤੁਸੀਂ
ਤੇ ਤੁਸੀਂ ਐਵੇਂ ਕਿਉਂ ਕਿਹਾ? ਤੇ ਜੇ ਤੂੰ ਕੱਟਤਾ ਫੋਨ, ਕੱਟਤਾ।
ਫੋਨ ਕੱਟਤਾ, ਝੂਠੇ ਆ ਨਾ। ਦੁਬਾਰਾ ਫੇਰ ਲਾ ਲਾ, ਦੁਬਾਰਾ ਫੇਰ ਲਾ।
ਫੋਨ ਕੱਟਤਾ,
ਹੁਣ ਕਿ ਕੱਟਦੇ ਕਾਹਤੋਂ ਆ ਸੱਚਿਆਂ ਤੁਸੀਂ? ਫੋਨ ਕੱਟ ਗਏ ਆ, ਦੁਬਾਰਾ ਲਾਇਆ ਰਮਨ ਨੇ।
ਚੱਕ ਨਹੀਂ ਰਿਹਾ ਹੁਣ, ਚੱਕਣਾ ਨਹੀਂ ਉਹਨਾਂ ਨੇ।
ਮੈਂ ਕੱਲਾ ਕੱਲਾ ਪ੍ਰੂਫ ਦਿੰਦਾ ਹੁੰਦਾ ਬਈ, ਮੈਂ ਐਂ ਨਹੀਂ ਵੀ ਮੈਂ ਫੁੱਦੂ ਤੁਰਿਆ ਫਿਰਦਾ, ਲੱਲੂ ਪੰਜੂ ਤੁਰਿਆ ਫਿਰਦਾ ਗਾ ਹਨਾ। ਜੇ ਇਹ ਆਪਦੀ ਆਈ ਤੇ ਆ ਗਏ,
ਕਹਿੰਦੇ ਹਰਜੀਤ ਨੂੰ ਪੁੱਛੋ ਪਹਿਲੇ।
ਉਹਨੂੰ ਕਹਿ ਮੇਰੇ ਕੋਲ ਹੀ ਬੈਠਾ ਸੀ।
ਹੈਲੋ, ਫੋਨ ਕਿਉਂ ਕੱਟ ਰਹੇ ਹੋ?
ਤੁਸੀਂ ਐਂ ਕਰੋ, ਮੋਬਾਇਲ ਚੋਂ ਬਲੈਕ ਕੱਢੋ, ਬਲੌਕ ਚੋਂ ਕੱਢੋ।
ਨਹੀਂ, ਮੇਰੀ ਗੱਲ ਸੁਣੋ, ਹੈ
ਉਹਨੂੰ ਕਹੇ ਭੈਣੇ ਬਲੌਕ ਚੋਂ ਕੱਢ ਤੂੰ ਨੰਬਰ, ਬਲੌਕ ਚੋਂ ਕੱਢ ਮੇਰਾ ਨੰਬਰ, ਤੇਰਾ ਨੰਬਰ ਕੱਢੇ ਬਲੌਕ ਚੋਂ।
ਤੁਸੀਂ ਨਾ ਮੈਨੂੰ ਫੋਨ ਲਾਓ ਮੇਰੇ ਨੰਬਰ ਤੇ, ਤੁਹਾਨੂੰ ਮਿਸ ਕਾਲ ਆਈਆਂ ਹੋਈਆਂ, ਰਿਜੈਕਟ ਕਾਲਾਂ। ਤੁਸੀਂ ਮੈਨੂੰ ਮੇਰੇ ਫੋਨ ਤੇ ਫੋਨ ਲਾਓ, ਨਹੀਂ ਤੇ ਇਹਦੇ ਤੋਂ ਹੀ ਗੱਲ ਕਰੋ। ਮੈਨੂੰ ਆਣਾ ਚਾਹੀਦਾ ਕਾਲ, ਮੈਨੂੰ ਫੋਨ ਕਰੋ।
ਤੁਸੀਂ ਫੋਨ ਲਾਓਗੇ ਪੁੱਛ
ਫੋਨ ਲਾਓਗੇ ਕਿ ਨਹੀਂ ਲਾਓਗੇ ਤੁਸੀਂ? ਤੁਸੀਂ ਰਾਤ ਕਹਿ ਰਹੇ ਸੀ ਕਿ ਉਹਨਾਂ ਦੀ ਵਾਈਫ ਇੱਥੇ ਆਵੇ, ਆਪਣੀ ਘਰਵਾਲੀ ਲੈ ਆਵੇ ਤੇ ਆਪਣੇ ਸਾਹਮਣੇ ਗੱਲ ਕਰਾਂਗੇ। ਚੱਲ ਮੈਂ ਜਪਨੂਰ ਕਰਕੇ ਨਹੀਂ ਆ ਸਕਦੀ, ਔਖੀ ਆ, ਮੈਂ ਫੋਨ ਲਾਇਆ। ਤੁਸੀਂ ਹਰਜੀਤ ਬਾਰੇ ਐਡਾ ਕੁਝ ਬੋਲਿਆ। ਇੱਕ ਤੇ ਤੁਹਾਡਾ ਭਲਾ ਕੀਤਾ ਕਿ ਉਹਨੇ ਚੈਨਲ ਬਣਾ ਕੇ ਦਿੱਤਾ ਤੇ ਤੁਸੀਂ ਉੱਤੋਂ ਦੀ ਹਰਜੀਤ ਤੇ ਹੀ ਲਾਲਛਨ ਲਾਤੀ।
ਕਿ ਤੈਨੂੰ ਭੈਣ ਤੋਂ ਬਿਨਾਂ ਕੁਛ ਬੋਲਿਆ?
ਮੇਰੀ ਗੱਲ ਸੁਣੋ, ਜਿਹੜੇ ਤੁਸੀਂ ਮੈਸੇਜ ਦਿਖਾਏ ਤੁਸੀਂ ਪੜ੍ਹ ਕੇ ਕਿਉਂ ਨਹੀਂ ਸੁਣਾਏ?
ਉਹ ਉਹ ਦਿਖਦੇ ਹੀ ਨਹੀਂ ਗੇ, ਮੈਸੇਜ ਦਿਖਦੇ ਹੀ ਨਹੀਂ।
ਪੰਜਾਬੀ ਦੇ ਵਿੱਚ ਪੜ੍ਹ ਕੇ ਸੁਣਾ ਸਕਦੇ ਸੀ ਨਾ, ਉਹ 'ਚ ਕੀ ਕੁਛ ਲਿਖਿਆ, ਪੜ੍ਹ ਕੇ ਕਿਉਂ ਨਹੀਂ ਸੁਣਾਏ? ਤੇ ਜਿਹੜੀ ਉਹਦਾ ਵੀ ਮੈਨੂੰ ਪਤਾ, ਉਹਦਾ ਮੈਨੂੰ ਪਤਾ, ਹਰਜੀਤ ਦਾ ਵੀ।
ਆ ਮੈਂ ਤੁਹਾਨੂੰ ਨੇੜੇ ਜਾ ਕੇ ਸੁਣਾਉਣਾ ਇਹਨੂੰ ਕਿਵੇਂ ਬੋਲਦਾ ਇਹ।
ਨਹੀਂ, ਮੇਰੀ ਗੱਲ ਸੁਣੋ, ਭੈਣ ਨੇ ਇੰਨੀ ਗੱਲ ਕਹੀ ਹੈ ਕਿ ਉਹਨੇ ਗਾਲਾਂ ਕੱਢੀਆਂ, ਫੁੱਦੂ ਬੰਦਾ ਅਗਰ ਫੁੱਦੂ ਅਗਰ ਵਰਡ ਬੋਲਿਆ ਸੀ ਤੇ ਉਹ ਗਾਲ ਕੱਢੀ ਸੀ?
ਗਾਲਾਂ ਕਿਹੜੀਆਂ ਕੱਢੀਆਂ? ਧੀ ਭੈਣ ਦੀ ਗਾਲ ਕੱਢੀ ਆ ਤੁਹਾਨੂੰ?
ਕਿਹੜੀਆਂ ਗਾਲਾਂ ਕੱਢੀਆਂ ਸੀ ਉਹਨੇ?
ਕੋਈ ਧੀ ਭੈਣ ਦੀ ਗਾਲ ਕੱਢੀ ਆ ਤੁਹਾਨੂੰ ਮੈਂ?
ਕੀ ਤੇ ਮੈਂ ਤਾਂ ਹੀ ਤੁਹਾਡੇ ਨਾਲ ਆਰਾਮ ਨਾਲ ਗੱਲ ਕਰ ਰਹੀ ਹਾਂ ਕਿ ਤੁਸੀਂ ਕੀ ਕੁਛ ਬੋਲਿਆ ਏ। ਤੁਹਾਡਾ ਵਲੋਗ ਦੇ ਵਿੱਚ ਕੋਈ ਗਾਲ ਨਹੀਂ ਸੀ, ਨਾ ਤੇ ਹਰਜੀਤ ਨੇ ਬੋਲੀ ਇਹ ਗਾਲ ਤੇ ਨਾ ਤੇ ਤੁਸੀਂ ਕੱਢੀ ਇਹ ਗੱਲ, ਠੀਕ?
ਫੇ ਗਾਲ ਕਿਹਾ ਕਾ ਤੋਂ ਤੁਸੀਂ? ਹਾਂ ਹਾਂ ਬੋਲੋ।
ਸਾਨੂੰ ਤਾਂ ਦੀਦੀ।
ਇਹ ਵੀਡੀਓ 'ਚ ਕੁਛ ਹੋਰ ਆਏ ਗੱਜਦੇ ਆ ਇਹ।
ਰਿਕਾਰਡਿੰਗ ਤਾਂ ਤੁਸੀਂ ਪਹਿਲੇ ਕੀਤੀ ਸੀ, ਰਿਕਾਰਡਿੰਗ ਤਾਂ ਤੁਸੀਂ ਪਹਿਲੇ ਕੀਤੀ ਸੀ।
ਜਿਹੜੀ ਕੁੜੀ ਦੀ ਰਿਕਾਰਡਿੰਗ ਭੇਜੀ ਆ ਸਾਨੂੰ, ਉਹ ਵੀ ਪਾਵਾਂਗੇ, ਪਾ ਸਕਦੇ ਆ ਅਸੀਂ, ਜੇ ਤਾਂ ਤੁਹਾਡੀ ਪੱਟੀ ਮੇਸ ਜਮ੍ਹਾਂ ਹੀ ਕਰਨੀ ਹੋਵੇ। ਉਹਨਾਂ ਕਹ ਬਈ ਚੁੱਪ ਕਰਕੇ ਸਾਡੇ ਵਾਲਾ ਅਕਾਊਂਟ ਡਿਲੀਟ ਮਾਰ ਦੇ।
ਵੀਰੇ, ਐਵੇਂ ਲੜਾਈ ਝਗੜਾ ਵਧੇਗਾ ਹਨਾ, ਠੀਕ ਹੈ ਨਾ? ਤੇ ਤੁਸੀਂ ਮੰਨਣੀ ਗੱਲ ਹਨਾ, ਤੁਸੀਂ ਹਰਜੀਤ ਤੇ ਗੱਲ, ਉਹਨੇ ਕਿਹਾ ਸੀ ਭੈਣ ਨੂੰ ਇੱਕ ਅੱਗੇ ਕਰਨ ਵਾਸਤੇ, ਕਿਉਂਕਿ ਹਰਜੀਤ ਨੇ ਜਿਵੇਂ ਮੈਨੂੰ ਅੱਗੇ ਕੀਤਾ, ਉਹਨੇ ਭੈਣ ਨੂੰ ਅੱਗੇ ਕਰਨ ਵਾਸਤੇ ਕਿਹਾ ਸੀ, ਠੀਕ ਹੈ?
ਮੈਂ ਕੋਲੇ ਬੈਠਾ ਤੇਰੇ ਕਹਿੰਦਾ ਹੁੰਦਾ ਸੀ ਇਹਨਾਂ ਨੂੰ ਨਾ,
ਤੁਸੀਂ ਗਲਤ ਸਮਝ ਲਿਆ ਉਹਦੇ ਬਾਰੇ। ਤੇ ਗੱਲਾਂ ਤੇ ਤੁਸੀਂ ਪਿਛਲੀਆਂ ਵੀ ਸਾਰੀਆਂ ਰਗੜੀਆਂ, ਗੱਲਾਂ ਤੇ ਤੁਸੀਂ ਪਿਛਲੀਆਂ ਵੀ ਸਾਰੀਆਂ ਰਗੜੀਆਂ ਵਲੌਗ ਦੇ ਵਿੱਚ।
ਜਿਹੜੀ ਅੱਖ ਦੇਖ ਕੇ ਦੱਸਤਾ ਸੀ ਪਹਿਲੀ ਵਾਰੀ ਮੈਂ, ਹੁਣ ਕਾ ਦੂਜੀ ਵਾਰ।
32 ਮਿੰਟ ਦਾ ਤੁਸੀਂ ਵਲੌਗ ਪਾਤਾ। ਮੈਨੂੰ ਉਹਦੀ ਸੁਣਨ ਦੋ। ਤੇ ਮੈਂ ਮੇਰੇ ਕੋਲ ਹੀ ਬੈਠਾ ਬਣਾਇਆ ਹੁੰਦਾ ਹੈ। ਮੈਂ ਜਿਹੜੀ ਉਹਨੂੰ ਗੱਲ ਰੋਕਣੀ ਹੁੰਦੀ ਹੈ ਨਾ, ਮੈਂ ਉਸੇ ਟਾਈਮ ਹੀ ਰੋਕ ਦਿੰਨੀ ਆ। ਚਿੱਟੀ ਦਾੜੀ ਤੁਹਾਨੂੰ ਕੱਟਣ ਵਾਸਤੇ ਕਿੰਨੇ ਕਿਹਾ ਸੀ ਯਾਰ? ਦਾੜੀ ਕਟਾਉਣ ਵਾਲੀ ਕਿਹੜੀ ਗੱਲ ਹੋਈ ਸੀ?
ਜਿਹੜੀ ਕਾਲੀ ਵਾਲੀ ਗੱਲ ਕਰਦੇ ਤੁਸੀਂ, ਜਿਹੜੀ ਕਾਲੀ ਵਾਲੀ ਆ ਉਹ ਵੀ ਤੇਰੇ ਸਾਹਮਣੇ ਹੋਈ ਆ ਰਮਨ, ਉਹ ਵੀ ਝੂਠ ਮਾਰਦੇ ਸੀ।
ਉਹ ਤਾਂ ਭੈਣ ਨੇ ਕੀਤੀ ਸੀ ਗੱਲ। ਜਿਹੜੀ ਦਾੜੀ ਕਾਲੀ ਕਰਨ ਵਾਲੀ ਗੱਲ ਸੀ ਨਾ, ਉਹ ਵੀ ਮੇਰੇ ਸਾਹਮਣੇ ਹੀ ਹੋਈ ਸੀ, ਕੋਈ ਲੁਕਾ ਨਹੀਂ ਸੀ ਕਿਸੇ ਵੀ ਗੱਲ ਦਾ।
ਜਿੱਦੇ ਮੱਝ ਦਾ ਫੋਨ ਲਾਇਆ ਤੂੰ ਮੱਝ ਦਾ ਪੁੱਛਦਾ ਸੀ ਮੈਨੂੰ ਵੀ ਕਿੰਨੇ ਦੀ ਲਿਆਂਦੀ ਆ।
ਸਾਰੀਆਂ ਗੱਲਾਂ ਮੇਰੇ ਸਾਹਮਣੇ ਹੋਈ, ਕੋਈ ਲੁਕਾ ਨਹੀਂ ਹਰਜੀਤ ਦਾ। ਉਹਨੂੰ ਮੇਰੇ ਤੋਂ ਪਹਿਲੇ ਮੈਨੂੰ ਪਤਾ ਹੁੰਦੀ ਗੱਲ ਉਹਦੇ ਢਿੱਡ ਦੀ। ਤੁਸੀਂ ਤਾਂ ਬੇਫਾਲਤੂ ਤੋਂ ਉਹਨੂੰ ਬਦਨਾਮ ਕਰਕੇ ਰੱਖਤਾ, ਇੰਨਾ ਨਾਮ ਬਣਿਆ ਹੋਇਆ ਸੀ, ਤੁਸੀਂ ਮਿੰਟ ਚ ਲਾਤਾ ਇੰਨਾ। ਆਹ ਭਲਾਈ ਦਾ ਤੁਸੀਂ ਕੀ ਕੀਤਾ ਉਹਦਾ, ਕੀ ਚੈਨਲ ਬਣਾ ਕੇ ਦਿੱਤਾ ਉਹਦਾ?
ਤੁਸੀਂ ਵੀਰੇ ਚੈਨਲ ਡਿਲੀਟ ਮਾਰ ਦਿਓ, ਸਾਡਾ ਬਣਾਇਆ ਆਪਦਾ ਬਣਾ ਲਓ, ਤੁਸੀਂ ਆਪਦੇ ਪੈਰਾਂ ਤੇ ਖੜੇ ਹੋਏ ਆ। ਉਹਨਾਂ ਕਿਹਾ ਵੀ ਸਾਨੂੰ ਕੋਈ ਚੱਕਰ ਨਹੀਂ ਗੀ, ਆਊਗੀ ਆਵਾਜ਼।
ਆਵਾਜ਼ ਹੀ ਨਹੀਂ ਆ ਰਹੀ,
ਉਹਨਾਂ ਕਹਾ ਤੁਹਾਡਾ ਬਣਾਇਆ ਚੈਨਲ ਡਿਲੀਟ ਮਾਰ ਦਿਓ, ਬਸ ਗੱਲ ਨਿਬੜੀ। ਨਾ ਅਸੀਂ ਤੈਨੂੰ ਬੋਲ ਗਏ, ਨਾ ਤੂੰ ਸਾਨੂੰ ਬੋਲ ਭਰਾਵਾ।
ਆਵਾਜ਼ ਨਹੀਂ ਆ ਰਹੀ। ਹੈਲੋ,
ਦੁਬਾਰਾ ਲਾ ਲਾ ਕੱਟ ਕੇ, ਕੋਈ ਗੱਲ ਨਹੀਂ। ਕੱਟ ਗਿਆ ਸੀਗਾ ਉਹ।
ਮੇਰਾ ਹੱਥ ਥੱਕ ਗਿਆ।
ਕੱਟ ਜਾਂਦੇ ਆ ਫੋਨ। ਉਹ ਝੂਠੇ ਦੇ ਝੂਠ ਦੇ ਪੈਰ ਨਹੀਂ ਹੁੰਦੇ ਨਾ ਜੀ। ਚਲੋ ਮੈਂ ਤਾਂ ਗਰਮ ਸੁਭਾਅ ਦਾ, ਰਮਨ ਤਾਂ ਫਿਰ ਆਪਦੇ ਬੰਦੇ ਨੂੰ ਕਿਵੇਂ ਕਹਾਲੂਗੀ ਮਾੜਾ ਜਿਹਾ ਨਾ।
ਹੈਲੋ, ਹਾਂਜੀ ਬੋਲੋ। ਤੁਸੀਂ ਦੇਖ ਲਓ ਨਾ ਤੇ ਤੁਹਾਡਾ ਸਾਡੇ ਨਾਲ ਲੜਾਈ ਝਗੜਾ ਨਾ ਆਪਾਂ ਕਰਨਾ, ਠੀਕ ਹੈ ਨਾ? ਤੁਸੀਂ ਇੱਕ ਗੱਲ ਕਰੋ, ਜੇ ਭਲਾ ਤੁਸੀਂ ਸੱਚੇ ਹੋ ਨਾ, ਤੁਸੀਂ ਚੱਲ ਸਾਨੂੰ ਤੇ ਝੂਠਾ ਪਾਤਾ, ਰਜੀਤ ਨੂੰ ਝੂਠਾ ਪਾਤਾ। ਇੱਕ ਗੱਲ ਕਰੋ, ਜੇ ਤੁਸੀਂ ਸੱਚੇ ਦੇ ਪਾਤਰ ਹੈਗੇ ਹੋ, ਤੁਸੀਂ ਇੱਕ ਕੰਮ ਕਰੋ, ਜਿਹੜਾ ਤੁਹਾਡਾ ਚੈਨਲ ਅਸੀਂ ਬਣਾ ਕੇ ਦਿੱਤਾ ਹੈ ਨਾ, ਉਹਨੂੰ ਕਰੋ ਡਿਲੀਟ, ਤੇ ਤੁਹਾਡਾ ਸਾਰਾ ਸਾਥ ਦੇ ਰਹੇ ਨਾ, ਤੁਸੀਂ ਨਵੇਂ ਨਾਮ ਤੋਂ ਨਵਾਂ ਚੈਨਲ ਬਣਾਵੋ ਆਪਣਾ।
ਤੁਹਾਡਾ ਸਾਥ ਤਾਂ ਫਿਰ ਵੀ ਦੇ ਹੀ ਦੇਣਾ ਲੋਕਾਂ ਨੇ, ਹਨਾ?
ਤੁਹਾਡਾ ਲੋਕਾਂ ਨੇ ਸਾਥ ਤੇ ਦੇ ਹੀ ਦੇਣਾ।
ਜਿਹਨੇ ਸਾਥ ਦੇਣਾ ਦੇ ਹੀ ਦੇਣਾਗਾ, ਉਹਦਾ ਦੁਬਾਰਾ ਵੀ ਉੱਠ ਹੀ ਖੜਨਾ ਤੁਸੀਂ। ਆਪਣਾ ਗੁੱਸਾ ਗਿਲਾ ਖਤਮ ਹੋ ਜਾਊਗਾ।
ਤੁਸੀਂ ਐਵੇਂ ਕਰ ਲਓ, ਸਾਡੀ ਆਈਡੀ ਵਗੈਰਾ ਜਿਹੜੀ ਬਣਾਈ ਹੋਈ ਹੈ, ਜੋ ਚੈਨਲ ਦਾ ਨਾਮ ਦਿੱਤਾ ਹੋਇਆ,
ਨਾ ਤੁਹਾਨੂੰ ਕੋਈ ਗੁੱਸਾ ਰਵੇ ਭੈਣੇ, ਨਾ ਸਾਨੂੰ ਰਵੇ।
ਨਾ ਸਾਨੂੰ ਰਵੇ ਨਾ ਤੁਹਾਨੂੰ ਰਵੇ, ਐਵੇਂ ਹੀ ਬੇਫਾਲਤੂ ਤੋਂ ਬਦਨਾਮ ਹੋਈ ਜਾਓਗੇ ਤੁਸੀਂ ਵੀ ਤੇ ਸਾਡਾ ਵੀ ਨਾਮ ਐਵੇਂ ਹੀ ਰੁੱਲੀ ਜਾਏਗਾ। ਤੁਸੀਂ ਡਿਲੀਟ ਕਰੋ।
ਪਹਿਲਾਂ ਤਾਂ ਭੈਣ ਨੂੰ ਸੰਗ ਲੱਗਦੀ ਸੀ, ਕੱਲ ਜਮਾਂ ਹੀ ਸੰਗ ਲਾਤੀ।
ਹਾਂ, ਤੁਸੀਂ ਆਪਣਾ ਨਵਾਂ ਚੈਨਲ ਬਣਾ ਲਓ। ਹਾਂ ਹਾਂ, ਨਹੀਂ ਤੇ ਸਾਡੀਆਂ ਵੀਡੀਓ ਡਿਲੀਟ ਕਰ ਦਿਓ ਉਹਦੇ ਵਿੱਚੋਂ।
ਨਾ ਸਾਨੂੰ ਕੋਈ ਗੁੱਸਾ ਗਿਲਾ, ਨਾ ਤੁਹਾਨੂੰ ਭਰਾਵਾ। ਸਾਡੀਆਂ ਵੀਡੀਓ ਡਿਲੀਟ ਮਾਰ ਦਿਓ, ਸਾਡੀਆਂ ਵੀਡੀਓ ਡਿਲੀਟ ਮਾਰ ਦਿਓ।
ਕਿੱਥੋਂ ਡਿਲੀਟ ਕਰੀਏ? ਉੱਥੋਂ ਚੈਨਲ ਚੋਂ ਆਪੇ ਡਿਲੀਟ ਹੋ ਜਾਣਾ ਹੈ।
ਨਹੀਂ ਨਹੀਂ, ਜਦੋਂ ਤੁਹਾਨੂੰ ਦੱਸਦਾ ਕੋਈ ਤਾਂ ਉਹ ਡਿਲੀਟ ਕਰਨੀਆਂ ਵੀ ਤਾਂ
ਹਾਂ, ਹੈ
ਹੁਣ ਕਿ ਵੀਰੇ ਜਦੋਂ ਤੁਹਾਡੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਨਾ, ਸਾਡੀਆਂ ਵੀਡੀਓ ਆਪਦੇ ਚੈਨਲ ਤੋਂ ਡਿਲੀਟ ਮਾਰ ਦਿਓ ਬਸ। ਸਾਡੀਆਂ ਵੀਡੀਓ ਡਿਲੀਟ ਮਾਰ ਦਿਓ, ਚੈਨਲ ਚਲਾਈ ਚੱਲੋ ਆਪਦਾ, ਕੋਈ ਸਾਨੂੰ ਕੋਈ ਚਿੰਤਾ ਨਹੀਂ ਗੀ, ਠੀਕ ਆ? ਵਧੋ ਫੁੱਲੋ, ਹੱਸੋ ਖੇਡੋ, ਠੀਕ ਆ? ਜੋ ਮਰਜ਼ੀ ਕਰੋ ਆਪਦਾ।
ਚੱਕਣਾ ਹੀ ਨਹੀਂ ਇਹਨਾਂ ਨੇ,
ਬਸ ਉਹਨਾਂ ਕੇ ਵੀਡੀਓ ਜਦੋਂ ਹੁਣ ਫੋਨ ਚੱਕ ਲਿਆ ਉਹਨਾਂ ਕੇ ਵੀਰੇ ਸਾਡੀਆਂ ਵੀਡੀਓ ਜਿੰਨੀਆਂ ਵੀਡੀਓ 'ਚ ਵੀ ਅਸੀਂ ਹੈਗੇ ਆ, ਦੋਵਾਂ 'ਚ ਤਿੰਨਾਂ 'ਚ, ਠੀਕ ਹੈ, ਤੁਸੀਂ ਵੀਡੀਓ ਡਿਲੀਟ ਮਾਰ ਦਿਓ ਤੇ ਚੈਨਲ ਚਲਾਈ ਚੱਲੋ, ਕੋਈ ਚੱਕਰ ਨਹੀਂ। ਸਾਡੀਆਂ ਵੀਡੀਓ ਡਿਲੀਟ ਮਾਰੋ, ਸਾਨੂੰ ਵਿੱਚੋਂ ਕੱਢ ਦਿਓ ਬਸ।
ਚੱਕ ਨਹੀਂ ਰਿਹਾ,
ਦੁਬਾਰਾ ਲਾ ਕੇ ਵੀ।
ਚੱਕਣਾ ਹੀ ਨਹੀਂ।
ਹਾਂਜੀ, ਤੁਸੀਂ ਸੁਣ ਹੀ ਲਿਆ ਕਿਵੇਂ ਗਰਜ ਰਿਹਾ ਸੀਗਾ ਹਨਾ, ਤੇ ਵੀਡੀਓ ਦੇ ਵਿੱਚ ਕਿਵੇਂ ਨਰਮ ਬੋਲਦਾ ਸੀਗਾ ਹਨਾ। ਉਹ ਇੱਕ ਟਕਵਾਂਜਾ ਉਹ ਬੰਦੇ ਦਾ ਹਨਾ। ਤੇ ਮੈਂ ਹੋ ਸਕਿਆ ਤਾਂ ਉਹਨੇ ਚਲੋ ਮੇਰੀ ਰਿਕਾਰਡਿੰਗ ਕੱਟ ਕੇ ਸੁਣਾਤੀ ਨਾ, ਵੀ ਉਹ ਉਹਨੇ ਸਹੀ ਨਹੀਂ ਸੁਣਾਇਆ ਗਾ ਵੀ ਕਿ ਜੋ ਮੈਂ ਕਿਹਾ ਕਾਹਤੋਂ ਕਿਹਾ ਗਾ ਹਨਾ। ਤੇ ਸਾਰੀ ਰਿਕਾਰਡਿੰਗ ਉਹ ਘੱਟੋ ਘੱਟ 2 ਮਿੰਟ ਦੀ ਆ, ਉਹ ਉਹਨਾਂ ਕੁ ਵਰਡ ਸੁਣਾਤਾ ਜਿੱਥੇ ਵੀ ਕਹਿੰਦਾ ਮੈਂ ਇੱਕ ਸ਼ਾਟ ਪਾਤਾ, ਤਾਂ ਕਾਹਤੋਂ ਪਾਤਾ ਇਹ ਵੀ ਦੱਸੇ ਨਾ, ਠੀਕ ਹੈ। ਉਹ ਕਿਉਂ ਕਿਹਾ ਸੀਗਾ? ਮੈਂ ਕਿਹਾ ਤੂੰ ਬਾਈ ਮੈਂ ਰਾਤ ਤੇਰੀਆਂ ਵੀਡੀਓ ਨਾ ਦੂਜਾ ਤੇਰੀਆਂ ਰਿਕਾਰਡਿੰਗਾਂ ਸੁਣੀਆਂ ਵੀਰੇ, ਠੀਕ ਹੈ, ਤੂੰ ਇਹ ਗੱਲ ਕਹਿ ਰਿਹਾ ਤੇਰੇ ਤੂੰ ਆਪਦੇ ਨਾ YouTube family ਨੂੰ ਤੂੰ ਇਹ ਗੱਲ ਕਹੀ ਆ ਵੀ ਇਹਨੂੰ ਗਲਤ ਕਮੈਂਟ ਕਰੋ ਹਨਾ, ਤੇ ਵੀ ਯਾਰ ਮੇਰੇ ਦਿਮਾਗ 'ਚ ਨਾ ਗੁੱਸਾ, ਮੈਂ ਇੱਕ ਪਾਸੇ ਤੇਰਾ ਫਾਇਦਾ ਸੋਚੂੰਗਾ, ਦੂਜੇ ਪਾਸੇ ਤੈਨੂੰ ਮੈਂ ਇਹ ਜਿਹਾ ਕੁਛ ਕਰਵਾਊਂਗਾ ਹਨਾ, ਠੀਕ ਹੈ।
ਨੁਕਸਾਨ ਤੇ ਤੁਹਾਡਾ ਤਾਂ ਕਰਾਉਂਦੇ ਨਾ ਜੇ ਤੁਹਾਡਾ ਚੈਨਲ ਉਹ ਚੱਲਿਆ ਹੀ ਹੁੰਦਾ, ਹਜੇ ਤੇ ਸਟਾਰਟਿੰਗ ਸੀ ਤੁਹਾਡੀ।
ਹਾਂ ਵੀ ਡਾਊਨ ਤੇ ਦਾ ਕੀ ਡਾਊਨ ਦਾ ਮੈਂ ਡਾਊਨ ਕੀ ਕਰ ਦੂੰਗਾ ਹਨਾ, ਇਹ ਤੁਸੀਂ ਦੇਖੋ ਹਨਾ।
ਉਹਨਾਂ ਨੂੰ ਮੈਂ ਲਾਸਟ ਤੇ ਇੰਨੀ ਗੱਲ ਕਹੀ, ਮੈਂ ਕਿਹਾ ਜੇ ਤੁਹਾਡਾ ਸਾਡਾ ਕੋਈ ਲੈਣਾ ਦੇਣਾ ਨਹੀਂ ਨਾ, ਉਹਨਾਂ ਨੇ ਆਪ ਹੀ ਕਿਹਾ ਕਿ ਤੁਸੀਂ ਆਪਣੇ ਘਰ ਤੇ ਆਪਾਂ ਆਪਣੇ ਘਰ। ਮੈਂ ਕਿਹਾ ਠੀਕ ਹੈ, ਸਾਡਾ ਤੁਹਾਡੇ ਨਾਲ ਕੋਈ ਲੈਣਾ ਦੇਣਾ, ਤੁਸੀਂ ਜਾਣਦੇ ਨਾ ਅਸੀਂ ਨਾ ਜਾਣਦੇ। ਮੈਂ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਆਈਡੀ ਕਿਹਦੀ ਬਣਾਈ ਹੋਈ ਹੈ ਤੇ ਚੈਨਲ ਕਿਹਦਾ ਬਣਾਇਆ ਹੋਇਆ? ਤੇ ਮੈਂ ਕਿਹਾ ਹਰਜੀਤ ਦਾ ਬਣਾਇਆ ਨਾ, ਮੈਂ ਕਿਹਾ ਉਹਨੂੰ ਤੁਸੀਂ ਡਿਲੀਟ ਕਰ ਦਿਓ, ਸਾਡਾ ਕੋਈ ਦੇਣਾ ਨਾ, ਸਾਡੀ ਕੋਈ ਚੀਜ਼ ਵੀ ਨਾ ਰੱਖੋ, ਠੀਕ ਹੈ। ਅਸੀਂ ਕਿਉਂ ਡਿਲੀਟ ਕਰੀਏ, ਅਸੀਂ ਤਾਂ ਨਹੀਂ ਕਰਦੇ ਚੈਨਲ ਡਿਲੀਟ ਹੁਣ ਹੈ। ਮੈਂ ਕਿਹਾ ਕਿਉਂ?
ਉਹਦੇ ਨਾਲ ਦੋਨਾਂ ਜੀਆਂ ਦੇ ਜ਼ੁਬਾਨ ਐਡੀ ਲੱਗੀ ਵੀ ਆ, ਉਹਦਾ ਵੈਸੇ ਹੀ ਨਰਮ ਪੋਲੇ ਬਣ ਕੇ ਉਹ ਸਾਰਿਆਂ ਦੇ ਮੂਹਰੇ ਸ਼ਰੀਫ ਬਣ ਗਏ ਹਨਾ।
ਕਹਿੰਦੇ ਬਸ ਆਪਾਂ ਹੁਣ ਜਿਹੜੀ, ਮੈਂ ਕਿਹਾ ਅਸੀਂ ਨਰਮ
ਮੈਂ ਗਰਮ ਬੋਲ ਕੇ, ਠੀਕ ਹੈ, ਤੇ ਮੈਂ ਹੋ ਸਕਦਾ ਵੀ ਕਈਆਂ ਦੇ ਮੂਹਰੇ ਮਾੜਾ ਬਣ ਗਿਆ ਹਨਾ, ਤੇ ਮਾੜਾ ਸਮਝਿਆ ਕਈਆਂ ਨੇ ਮੈਨੂੰ ਹਨਾ, ਤੇ ਮੇਰਾ ਸੁਭਾਅ ਹੀ ਆ ਜੋ ਗਲਤ ਕਰੂਗਾ, ਠੀਕ ਹੈ। ਤੇ ਚਲੋ ਅੱਜ ਤੋਂ ਮੈਂ ਕਹਿੰਦਾ ਵੀ ਮਹਾਰਾਜ ਵੀ ਆਪੇ ਭਰਾਊਗਾ ਉਹ ਤੋਂ, ਠੀਕ ਹੈ। ਤੇ ਬਹੁਤ ਸਾਰੇ ਭੈਣ ਭਰਾਵਾਂ ਨੇ ਮੈਨੂੰ ਫੋਨ ਕਰਕੇ ਵੀ ਕਿਹਾ ਹੈਗਾ ਜਿਹੜਾ ਕਰੂਗਾ ਸੋ ਭਰੂਗਾ ਹਨਾ।
ਨਹੀਂ, ਉਹਨਾਂ ਨੇ ਤੇ ਮੇਰੀ ਗੱਲ ਵੀ ਨਹੀਂ ਸੁਣੀ। ਮੈਨੂੰ ਐ ਹੋ ਗਿਆ ਹੁਣ ਕਿਉਂ ਨਹੀਂ, ਹੁਣ ਬੜਾ ਬੋਲ ਰਹੇ ਸੀ ਕਿ ਉਹਦੀ ਵਾਈਫ ਨੂੰ ਲੈ ਕੇ ਆਵੇ।
ਤੁਸੀਂ ਗਰਜਦਾ ਸੁਣਿਆ ਨਾ ਕਿੱਦਾਂ ਗਰਜਦਾ ਸੀਗਾ, ਇੱਦਾਂ ਉਹ ਬਲੌਗ 'ਚ ਨਹੀਂ ਸੀਗਾ, ਠੀਕ ਹੈ। ਉਹ ਨਰਮਾਈ ਵਰਤਦਾ ਸੀਗਾ ਵੀ ਮੈਂ ਬੀਬਾ ਬੱਚਾ ਹੈਗਾ, ਬੀਬਾ ਬੰਦਾ ਹੈਗਾ ਹਨਾ। ਫੁੱਦੂ ਸ਼ਬਦ ਆ ਜਿਹੜਾ, ਇਹ ਕੋਈ ਗਾਲ ਆ? ਇਹ ਤੁਸੀਂ ਮੈਨੂੰ ਦੱਸੋ, ਫੁੱਦੂ ਸ਼ਬਦ ਪੰਜਾਬੀਆਂ ਲਈ ਆਮ ਚੀਜ਼ ਆ ਇਹ, ਠੀਕ ਹੈ ਨਹੀਂ?
ਆਮ ਚੀਜ਼ ਹੈ, ਬੇਵਕੂਫ ਕਹਿ ਲਓ, ਪਾਗਲ ਕਹਿ ਲਓ,
ਮੈਂ ਵਿੱਚ ਮੈਂ ਆਪ ਵੀ ਕਹੀ ਜਾਂਦਾ, ਆਪਣੇ ਆਪ ਨੂੰ ਵੀ ਕਹੀ ਜਾਂਦਾ, ਮੈਨੂੰ ਫੁੱਦੂ ਸਮਝਿਆ, ਮੈਂ ਫੁੱਦੂ ਆ ਹਨਾ, ਮੈਂ ਆਪਦੇ ਆਪ ਨੂੰ ਵੀ ਕਹਿ ਦਿੰਦਾ ਹੁੰਦਾ ਹਨਾ।
ਬੰਦੇ ਦਾ ਇੱਕ ਸੁਭਾਅ ਹੁੰਦਾ ਬੋਲਣ ਦਾ।
ਇੱਕ ਸੁਭਾਅ ਹੁੰਦਾ ਗਾ ਬੋਲਣ ਦਾ, ਇਹਦਾ ਮਤਲਬ ਇਹ ਥੋੜ੍ਹਾ ਵੀ ਮੈਂ ਧੀਆਂ ਭੈਣਾਂ ਦੀਆਂ ਗਾਲਾਂ ਕੱਢਦਾ ਫਿਰਦਾ ਗਾ ਹਨਾ, ਵੀ ਜਿਹੜਾ ਕਹਿੰਦੇ ਗਾਲ ਕੱਢੀ, ਫਿਰ ਤੁਸੀਂ ਕਮੈਂਟ ਪੜ੍ਹ ਕੇ ਕਾਹਤੋਂ ਨਹੀਂ ਸੁਣਾ ਰਹੇ? ਪੜ੍ਹ ਕੇ ਸੁਣਾਓ, ਉਹਦਾ ਦਿਸਦਾ ਹੀ ਨਹੀਂ ਕੁਛ। ਤੁਹਾਨੂੰ ਕਿਸੇ ਨੂੰ ਦਿਸੇਗਾ ਕੁਛ ਉਹਦੇ ਵਿੱਚ, ਉਹਦੇ ਕਮੈਂਟਾਂ ਦੇ ਵਿੱਚ?
ਆਵਾਜ਼ ਵੀ ਓਨੀ ਕੁ ਸੁਣਾਈ ਜਿੰਨੀ ਕੁ ਜਿੱਥੇ ਹਰਜੀਤ ਨੇ ਕਿਹਾ ਕਿ ਇੱਕ ਸ਼ੋਟ ਪਾਇਆ ਤੇ ਮੈਂ ਵੇਖ ਲਈ ਕੀ ਹੋਏਗਾ।
ਹਾਂ ਉਹ ਮੈਂ ਦੱਸਤਾ ਹੈਗਾ ਨਾ ਉਹ।
ਸਾਰੀ ਰਿਕਾਰਡਿੰਗ ਨਹੀਂ ਸੁਣਾਈ, ਉਹ ਚ ਬੋਲਿਆ ਕੀ ਸੀ, ਜਦ ਕਿ ਮੈਂ ਕੋਲ ਬੈਠੀ ਹੋਈ ਸੀ।
ਹਾਂ ਤੇ ਹੁਣ ਤਾਂ ਹੁਣ ਤੂੰ ਮੈਨੂੰ ਦੱਸ, ਤੁਸੀਂ ਦੋਨੇ ਜੀ ਇਹ ਗੱਲ ਕਹਿ ਰਹੇ ਸੀਗੇ ਵੀ ਆਪਦੀ ਘਰਾਂ ਵਾਲੀ ਤੋਂ ਕਮੈਂਟ ਚੋਰੀ ਕਰਦਾ ਸੀ ਤੇ ਚੋਰੀ ਡਿਲੀਟ ਕਰ ਦਿੰਦਾ ਸੀ। ਮੈਂ ਤੈਨੂੰ ਦੱਸਦਾ, ਰਮਨ ਵੀ ਕੋਲੇ ਬੈਠੀ ਆ, ਤੂੰ ਇਹ ਕਹੇਂਗਾ ਪਾਸੇ ਕਰਤੀ ਰਮਨ, ਵੀ ਕਮੈਂਟ ਮੈਂ ਤੈਨੂੰ ਕੀ ਕੀਤੇ ਸੀ? ਮੈਂ ਇਹੀ ਗੱਲ ਕੀਤੀ ਸੀ ਵੀ ਕਿਹਾ ਬਾਈ ਤੂੰ ਸ਼ੁਰੂਆਤ 'ਚ ਹੀ ਬੇਇੱਜ਼ਤੀ ਕਰਾ ਲਈ ਯਾਰ। ਮੈਂ ਕਿਹਾ ਮੈਂ ਇਹਨਾਂ ਗੱਲਾਂ ਤੋਂ ਤਾਂ ਹਨਾ, ਫੋਨ ਤੇ ਵੀ ਕਿਹਾ ਸੀਗਾ ਹਨਾ, ਮੈਂ ਕਿਹਾ ਬਾਈ ਤੂੰ ਤਾਂ ਪੱਟੀ ਮੇਸ ਕਰਾਈ ਜਾਂਦਾ ਯਾਰ ਹਨਾ।
ਆਹੋ, ਫੋਨ ਤੇ ਵੀ ਕਹੀ ਸੀ ਤੁਸੀਂ ਗੱਲ, ਇਹ ਗੱਲ ਫੋਨ ਤੇ ਵੀ ਕਹੀ ਸੀ ਕਿ ਆ ਜਦੋਂ ਤਾਂ ਕਿਸੇ ਭੈਣ ਨੇ ਇੰਨੀ ਗੱਲ ਕਹੀ ਸੀ ਕਿ ਸ਼ਰਮ ਕਰ ਲਓ, ਕਿਉਂਕਿ ਉਹ ਚ ਲੱਛਣ ਹੀ ਇਹੋ ਜਿਹੇ ਸੀ, ਦਾੜੀ ਚਿੱਟੀ ਹੋਵੇ ਉਸ ਹਿਸਾਬ ਨਾਲ ਕਦੀ ਤਾਂ ਤੁਸੀਂ ਕੀਰਤਨ ਦੀਆਂ ਵੀਡੀਓ ਪਾ ਦਿੰਦੇ ਹੋ, ਉਸ ਹਿਸਾਬ ਨਾਲ ਐਕਟਿੰਗ ਕਰ ਲਓ, ਜਾਂ ਤਾਂ ਕਦੀ ਬਾਬੇ ਬਣ ਜਾਂਦੇ ਹੋ।
ਮੈਂ ਕਿਹਾ ਤੂੰ ਹਾਂ ਵੀ ਤੂੰ ਹਾਂ ਹਾਂ
ਉਹ ਉੱਥੇ ਫਿਰ ਕਿਵੇਂ ਦਾ ਬੋਲ ਰਿਹਾ, ਫਿਰ ਭੈਣ ਦੇ ਸਿਰ ਤੇ ਤੁਸੀਂ ਝਾੜੂ ਰੱਖ ਕੇ ਗੱਲ ਕਰ ਰਹੇ ਹੋ।
ਇੱਥੋਂ ਤੇ ਸਾਰਿਆਂ ਨੇ ਗਲਤ ਕਮੈਂਟ ਕੀਤਾ।
ਹਾਂ, ਜਿੱਥੇ ਝਾੜੂ ਰੱਖਿਆ ਉਹ ਵੀ ਕਮੈਂਟ ਕੀਤਾ ਸੀਗਾ।
ਹੋਰ ਉਹ ਚੀਜ਼ਾਂ ਤੋਂ ਰੋਕਦਾ ਹਰਜੀਤ ਰੋਕਦਾ ਸੀ ਤਾਂ ਮਾੜਾ ਬਣ ਗਿਆ।
ਫੇਰ ਮੈਂ ਡਿਲੀਟ ਮਾਰਤਾ, ਮੈਂ ਕਿਹਾ ਯਾਰ ਆ ਨਾ ਇਹ, ਹਾਂ ਮੈਂ ਕਿਹਾ ਬਾਈ ਆਹ ਚੰਗੀ ਗੱਲ ਨਹੀਂ। ਇੱਕ ਭੈਣ ਨੇ ਵੀ ਕਿਹਾ ਵੀ ਇਹ ਕੀ ਕਰ ਰਹੇ ਆ, ਠੀਕ ਹੈ, ਵੀ ਤੂੰ ਭੈਣ ਦੇ ਸਿਰ ਤੇ ਝਾੜੂ ਮਾਰੀ ਜਾਂਦਾ, ਵੀ ਇਹ ਕੋਈ ਚੰਗੀ ਗੱਲ ਨਹੀਂ ਗੀ, ਬੰਦਿਆਂ ਵਾਲੀ ਗੱਲ ਨਹੀਂ ਗੀ, ਵੀ ਤੂੰ ਗਲਤ ਕਰ ਰਿਹਾ ਇਹ, ਹਨਾ।
ਹਾਂ, ਹੋਰ ਕੁਛ ਲੈ ਲਓ ਤੁਸੀਂ, ਕੱਪੜਾ ਲੈ ਲਓ ਕੁਛ।
ਉਹ ਮੈਂ ਬਾਅਦ ਚ ਨਾ ਡਿਲੀਟ ਮਾਰਤਾ, ਉਹ ਡਿਲੀਟ ਮਾਰਤਾ। ਮੈਂ ਕਿਹਾ ਮੈਨੂੰ ਮੇਰਾ ਕਮੈਂਟ ਵੇਖ ਕੇ ਨਾ, ਕਿਉਂਕਿ ਇਹ ਮੇਰਾ WhatsApp ਤਾਂ ਬਲੌਕ ਮਾਰਤਾ ਸੀ ਇਹਨਾਂ ਨੇ, ਠੀਕ ਹੈ। ਮੈਂ ਕਿਹਾ ਮੇਰਾ ਕਮੈਂਟ ਵੇਖ ਕੇ ਕਿਤੇ ਕੋਈ ਹੋਰ ਨਾ ਉਹ ਕਰ ਲੇ, ਠੀਕ ਹੈ, ਵੀ ਕਿ ਇਹਨੂੰ ਕਰਦੇ ਮਾੜਾ ਕਮੈਂਟ, ਇਸ ਕਰਕੇ ਮੈਂ ਡਿਲੀਟ ਕਰਤਾ, ਠੀਕ ਹੈ। ਹੋਰ ਮੇਰੇ ਦਿਲ 'ਚ ਕੋਈ ਪਾਪ ਨਹੀਂ ਸੀਗਾ, ਕੋਈ ਗਲਤ ਕਮੈਂਟ ਨਹੀਂ ਕੀਤੇ ਮੈਂ ਇਹਨਾਂ ਨੂੰ। ਇਹ ਪੜ੍ਹ ਕੇ ਸੁਣਾਉਣ ਕੀ ਗਾਲਾਂ ਕੱਢੀਆਂ ਮੈਂ, ਤੁਹਾਨੂੰ ਵੀ ਪਤਾ ਲੱਗੇ ਨਾ ਗਾਲਾਂ ਕਿਹੜੀਆਂ ਕੱਢੀਆਂ ਮੈਂ, ਹਨਾ, ਸਾਰੇ ਸਾਹਮਣੇ।
ਖਾ ਲੈ ਪੁੱਤ।
ਬਾਕੀ ਚਲੋ ਜੋ ਕਰੂਗਾ ਭਰੂਗਾ ਅੱਜ ਤੋਂ ਬਾਅਦ, ਠੀਕ ਹੈ। ਚਲੋ ਮੇਰੀਆਂ ਵੀਡੀਓ ਡਿਲੀਟ ਮਾਰ ਦੇਣ ਅੱਜ ਤੋਂ ਬਾਅਦ, ਕਰਨਗੇ ਸੋ ਭਰਨਗੇ, ਠੀਕ ਹੈ। ਮੈਂ ਆਪਣੇ ਆਪ ਕੇ ਕੀ ਲੈਣਾਗਾ, ਮੈਂ ਝੂਠਾ ਹੀ ਚੰਗਾ, ਮੈਂ ਮਾੜਾ ਹੀ ਚੰਗਾ, ਠੀਕ ਹੈ। ਜਿਹੜਾ ਉਹ ਕਹਿੰਦਾ ਮੈਂ ਪਿੰਡ 'ਚ ਗੱਲਾਂ ਕੀਤੀਆਂ, ਉਹ ਵੀ ਸਭ ਜਣੇ ਕਿ ਵੀ ਸੱਚੀਆਂ ਉਹਦੀਆਂ ਬਾਈ, ਠੀਕ ਹੈ। ਜਦੋਂ ਕਹਿ ਹੀ ਦਿੱਤਾ ਹਨਾ, ਜਦੋਂ ਉਹ ਕੋਈ ਬੰਦਾ ਜਿਹੜਾ ਆਪਦੀ ਜਨਾਨੀ ਦੇ ਨਾਲ ਹੀ ਗੱਲ ਬਣਾਤੀ ਮੇਰੀ ਯਾਰ ਨੈੱਟ ਤੇ ਹਨਾ, ਉਹ ਤੁਸੀਂ ਦੱਸੋ ਵੀ ਕਿੰਨਾ ਕੁ ਉਹ ਪਾਏ ਆ ਬਦਾਰ ਬੰਦਾ, ਕਿੰਨੀ ਕੁ ਇੱਜ਼ਤ ਵਾਲਾ ਬੰਦਾ ਉਹ।
ਮੇਰੀ ਗੱਲ ਸੁਣੋ, ਮੈਂ ਭੈਣ ਬਾਰੇ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਸਾਰਿਆਂ ਨੇ ਕਿਹਾ ਭੈਣ ਬੋਲਦੀ ਨਹੀਂ, ਬੋਲਦੀ ਨਹੀਂ। ਇੱਕ ਦਿਨ ਦੀ ਤੁਸੀਂ ਨੋਟ ਕਰ ਲਿਓ, ਇੱਕ ਦਿਨ ਦੀ ਪਹਿਲੇ ਦੀ ਵੀਡੀਓ ਜਿਹੜੀ ਪਾਈ ਸੀ ਉਹਨਾਂ ਨੇ ਕਿ ਅੱਜ ਸੰਗ ਖੋਲੀ, ਠੀਕ ਹੈ, ਤੇ ਦੂਜੇ ਦਿਨ ਜ਼ਬਾਨ ਖੋਲਤੀ, ਐਨੀ ਖੋਲਤੀ,
ਪਹਿਲਾਂ ਚੁੱਪ ਖੋਲੀ, ਹਾਂ ਜਵਾਈ ਜ਼ਬਾਨ ਖੋਲਤੀ, ਕਾਬੂ ਤੋਂ ਬਾਹਰ ਹੀ ਹੋ ਗਈ
ਐਨੀ ਕਾਬੂ ਤੋਂ ਬਾਹਰ ਮਸਾਂ ਹੀ ਖੋਲੀ ਸੀ ਜ਼ਬਾਨ, ਤੇ ਜੋ ਖੋਲੀ ਵੀ ਕਿੰਨੀ, ਇੱਕ ਦਿਨ ਸਤਿ ਸ੍ਰੀ ਅਕਾਲ ਕੀਤੀ ਤੇ ਦੂਜੇ ਦਿਨ ਚਿੱਕੜ ਬਣਾਤਾ।
ਗਲਤ ਕੰਮ ਲਈ।
ਤੁਸੀਂ ਇਹ ਚੀਜ਼ਾਂ ਨੋਟ ਕਰਿਓ ਕਿ ਇੱਕ ਉਹਨਾਂ ਨੂੰ ਵੱਡਾ ਸਮਝ ਕੇ ਉਹ ਕਹਿ ਰਹੇ ਸੀ ਕਿ ਆਪਾਂ ਚੱਲ ਗਲਤੀਆਂ ਨਾ ਕਰਾਂ, ਤੁਹਾਨੂੰ ਗਲਤ ਕਮੈਂਟ ਨਾ ਆਉਣ।
ਹਾਂ
ਉਹਨਾਂ ਨੇ ਉਹੀ ਹਰਕਤ ਕਰਤੀ ਸੀ, ਮਜਬੂਰ ਕਰਤਾ ਇਹਨਾਂ ਨੇ ਮੈਨੂੰ ਬੋਲਣ ਤੇ। ਮੈਂ ਇਹਨਾਂ ਨੂੰ ਕਿਹਾ ਸੀ ਚੱਲ ਬੰਦਿਆਂ ਬੰਦਿਆਂ ਦੀ ਗੱਲ ਹੈ, ਚੱਲ ਨਹੀਂ ਭੈਣ ਨਹੀਂ ਵਿੱਚ ਆਉਣੀ ਚਾਹੀਦੀ ਸੀ, ਚੱਲ ਬੰਦਿਆਂ ਬੰਦੇ ਆਪਸ ਵਿੱਚ ਨਿਬੇੜ ਲੈਂਦੇ। ਜਦੋਂ ਭੈਣ ਆਈ ਤੇ ਫਿਰ ਮੈਂ ਤੇ ਚੁੱਪ ਨਹੀਂ ਕਰਾਂਗੀ, ਆਪਣੇ ਬੰਦੇ ਦੇ ਖਿਲਾਫ ਨਹੀਂ ਗੱਲ ਸੁਣਾਂਗੀ, ਕਿਉਂਕਿ ਮੈਨੂੰ ਪਤਾ ਮੇਰਾ ਬੰਦਾ ਮੇਰਾ ਸਹੀ ਹੈ ਬਿਲਕੁਲ। ਉਹਨੇ ਭੈਣ ਕਰਕੇ ਤਾਂ ਕਰਕੇ ਰਿਸ਼ਤਾ, ਉਹਦੀ ਖੁਦ ਦੀ ਨਜ਼ਰ ਹੀ ਫਿਰ ਇਹੋ ਜਿਹੀ ਹੋਏਗੀ, ਉਹਦੀ ਖੁਦ ਦੀ ਨਜ਼ਰ ਇਹੋ ਜਿਹੀ ਹੋਏਗੀ ਜਿਹੜਾ ਉਹਨੇ ਇੱਕੋ ਦਮ ਪੈਂਦੇ ਸੱਟੇ ਇਹੋ ਜਿਹਾ ਰਿਸ਼ਤਾ ਗਲਤ ਬਣਾਤਾ।
ਮੈਂ ਤਾਂ ਘਰੋਂ ਬਾਹਰ ਨਹੀਂ ਜਾਂਦਾ, ਠੀਕ ਹੈ ਨਾ। ਬਸ
ਬਾਕੀਆਂ ਭੈਣਾਂ ਵੀ ਹੈਗੀਆਂ ਜਿਹੜੀਆਂ ਜਿਹਦੇ ਨਾਲ ਹਰਜੀਤ ਗੱਲ ਕਰਦੇ ਨੇ ਹਨਾ, ਤੇ ਲੋਕ ਖੁਦ ਭੈਣਾਂ ਖੁਦ ਫੋਨ ਲਾਉਂਦੀਆਂ, ਫੋਨ ਵੀ ਲਾਉਂਦੇ ਨੇ।
ਉਹ ਕੋਈ ਇੱਜ਼ਤ ਆ ਯਾਰ ਇਹ ਜਿਹੇ ਬੰਦੇ ਦੀ। ਬਹੁਤ ਭੈਣਾਂ ਦੀਆਂ ਮੈਨੂੰ ਫੋਨ ਵੀ ਆਏ ਆ, ਬਾਹਰੋਂ ਵੀ ਆਏ ਆ ਫੋਨ, ਠੀਕ ਹੈ। ਕੀ ਗੱਲ ਹੋ ਗਈ ਵੀਰੇ? ਮੈਂ ਕਿਹਾ ਵੀ ਆਹ ਗੱਲ ਆ। ਕਈਆਂ ਨੇ ਮੈਥੋਂ ਇਹਨਾਂ ਦਾ ਨੰਬਰ ਵੀ ਮੰਗਿਆਗਾ ਵੀ ਅਸੀਂ ਕਰਦੇ ਆ ਗੱਲ ਇਹਨਾਂ ਨਾਲ, ਕਰਨਗੇ ਵੀ, ਠੀਕ ਹੈ ਕਿ ਨਹੀਂ। ਤੇ ਸਾਡੇ ਪਿੰਡ ਚੋਂ ਕੁੜੀ ਨੇ ਕਮੈਂਟ ਵੀ ਕੀਤੇ ਇਹਨਾਂ ਨੂੰ, ਠੀਕ ਹੈ। ਉਹ ਕੁੜੀ ਕਹਿੰਦੀ ਵੀ ਅਸੀਂ ਕਰਨਾ ਤਾਂ ਚਾਹੁੰਦੇ ਨਹੀਂ ਸੀਗੇ, ਠੀਕ ਹੈ।
ਮੈਨੂੰ ਐ ਨਹੀਂ ਪਤਾ ਕਿ ਇਹ ਗੱਲ ਮੈਂ ਸਹੀ ਕਰ ਰਹੀ ਹਾਂ ਕਿ ਨਹੀਂ, ਕਿ ਇਹਨਾਂ ਨੂੰ ਚਾਹੀਦਾ ਕਿ ਚੈਨਲ ਡਿਲੀਟ ਕਰਨਾ। ਅਗਰ ਭੈਣ ਭਰਾ ਇਹਨਾਂ ਦਾ ਇੰਨਾ ਸਾਥ ਦੇ ਰਹੇ ਨੇ ਤੇ ਆਪਣੇ ਪੈਰਾਂ ਤੇ ਆਪ ਸਟੈਂਡ ਹੋਣ, ਆਪੇ ਚੈਨਲ ਬਣਾਉਣ ਤੇ ਜਿਹੜਾ ਸਾਡਾ ਆਈਡੀ ਵਗੈਰਾ ਬਣਾਇਆ ਹੋਇਆ ਉਹ ਡਿਲੀਟ ਕਰ ਦੇਣ। ਆਪਾਂ ਕੋਈ ਨਾ ਅਹਿਸਾਨ ਕਰਨਾ ਕਿਸੇ ਚੀਜ਼ ਦਾ ਤੇ ਨਾ ਅਹਿਸਾਨ ਰੱਖਣਾ ਇਸ ਚੀਜ਼ ਦਾ ਵੀ, ਚੈਨਲ ਦਾ ਵੀ ਨਾ ਅਹਿਸਾਨ ਰੱਖਣਾ।
ਹਾਂ ਬਾਕੀ ਆਏ ਨਾ, ਜੇ ਇਹਨੂੰ ਸ਼ਰਮ ਆਉਂਦੀ ਹੈ, ਜੇ ਇਹਨੂੰ ਕੋਈ ਕਹਿੰਦਾ ਵੀ ਤੁਹਾਨੂੰ ਅੱਧੀ ਚੋਂ ਆਪਦੀ ਰੋਟੀ ਚੋਂ, ਆਪਦੀ ਰੋਟੀ ਚੋਂ ਹਨਾ ਰੋਟੀ ਦਿੱਤੀ ਆ, ਅੱਧੀ ਦਿੱਤੀ ਆ ਤੈਨੂੰ ਹਨਾ, ਇਹ ਗੱਲ ਦੀ ਸ਼ਰਮ ਮੰਨਦਾ ਨਾ ਇਹ, ਠੀਕ ਹੈ, ਤੇ ਫਿਰ ਡਿਲੀਟ ਮਾਰ ਦੇਵੇ।
ਸਬਸਕ੍ਰਾਈਬਰ ਤੇ ਜੋੜ ਹੀ ਜਾਣਗੇ ਸਾਡੇ, ਨਹੀਂ ਤੇ ਹੋਰ ਨਵੇਂ ਜੁੜ ਜਾਣਗੇ।
ਅਣਖ ਵਾਲੀ ਗੱਲ ਕਰੇ ਨਾ, ਕੋਈ ਬੰਦੇ ਵਾਲੀ ਗੱਲ ਕਰੇ ਜਾਂ ਤਾਂ, ਹੈ ਨਾ। ਤੇ ਬਾਕੀ ਇੰਨਾ ਕੁਛ ਹੀ ਕਹਿਣਾ ਸੀ, ਬਾਕੀ ਤੁਸੀਂ ਸੁਣ ਹੀ ਲਿਆ ਸਾਰਾ ਕੁਝ, ਕਰਤੂਤਾਂ ਉਹਦੀਆਂ, ਕਿਵੇਂ ਬੋਲਦਾ ਗਾ, ਕਿਵੇਂ ਜ਼ਬਾਨ ਉਹਦੀ ਫੋਨ ਤੇ ਚੱਲਦੀ ਆ, ਕਿਵੇਂ ਵੀਡੀਓ 'ਚ ਚੱਲਦੀ ਆ।
ਉਹਨਾਂ ਨੇ ਮੈਨੂੰ ਫੋਨ ਤੇ ਕਿਹਾ, ਉਹਨਾਂ ਨੇ ਮੈਨੂੰ ਫੋਨ ਤੇ ਕਿਹਾ ਕਿ ਉਹ ਲਾਸਟ ਵੀਡੀਓ ਸੀ ਜਿਹੜੀ ਉਹਨਾਂ ਨੇ ਕੱਲ ਪਾਈ, ਤੇ ਇਹ ਸਾਡੀ ਅੱਜ ਲਾਸਟ ਵੀਡੀਓ, ਕਿਉਂਕਿ ਉਹਨਾਂ ਨੂੰ ਮੈਂ ਜਵਾਬ ਦੇਣਾ ਸੀ।
ਅੱਜ ਸਾਡੀ ਲਾਸਟ ਵੀਡੀਓ ਆ।
ਉਹ ਬਹੁਤ ਬੋਲ ਰਹੇ ਸੀ ਕਿ ਉਹ ਵਾਈਫ ਨੂੰ ਲੈ ਕੇ ਆਵੇ, ਸਾਹਮਣੇ ਬਹਿ ਕੇ ਗੱਲ ਕਰਾਂਗੇ। ਚੱਲ ਮੈਂ ਨਹੀਂ ਜਾ ਸਕਦੀ ਕਿਉਂਕਿ ਉਹ ਭੇਖਾ ਪਿੰਡ ਐਸੇ ਹੀ ਪਤਾ ਨਹੀਂ ਰੱਬ ਦੀ ਕਿਹੜੀ ਗੁਫਾ 'ਚ ਵਸਿਆ ਹੋਇਆ ਉਜਾੜਾ, ਤਾਂ ਕਰਕੇ ਆਪਸੀ ਜਾਣੀ।
ਉਹ ਡਰਾਉਣਾ ਜਿਹਾ ਪਿੰਡ ਆ ਉਹ, ਪਤਾ ਨਹੀਂ ਕਿਹਨੇ ਘੇਰ ਲੈਣਾ ਉੱਥੇ।
ਉੱਤੋਂ ਦੀ ਉੱਥੇ ਪੁੱਲ ਆਉਂਦਾ, ਉਹ ਪਿੰਡ ਨਹੀਂ ਮਾੜਾ,
ਪਿੰਡ ਨਹੀਂ ਮਾੜਾ, ਪਿੰਡ ਨਹੀਂ ਮਾੜਾ, ਮੈਂ ਪਿੰਡ ਨੂੰ ਮਾੜਾ ਨਹੀਂ ਕਹਿੰਦੇ, ਉਹ ਰਾਹ ਮਾੜਾ।
ਰਾਹ ਬੜਾ ਮਾੜਾ ਹੈਗਾ ਉਹ, ਤਾਂ ਕਰਕੇ ਆਪਾਂ ਡਰ ਗਏ ਸੀ ਜਦੋਂ ਵਾਪਸੀ ਆਏ ਸੀ। ਇੱਕ ਉਹਨਾਂ ਨੇ ਡਰਾਤਾ ਸੀ।
ਨਾਲੇ ਤਾਂ ਖਤਰੇ ਦੇ ਮੂੰਹ 'ਚ ਇਹਨੂੰ ਮੋਬਾਈਲ ਦੇ ਕੇ ਆਏ, ਲੈ ਕੇ ਚੈਨਲ ਬਣਾਇਆ ਰਾਤੋਂ ਰਾਤ, ਠੀਕ ਹੈ।
ਮੈਂ ਜਦੋਂ ਉਹਨਾਂ ਨੇ ਖੁਦ ਆਪਣੇ ਮੂੰਹ ਤੋਂ ਦੱਸਿਆ ਸੀ ਨਾ ਇੱਥੇ ਰਸਤੇ 'ਚ ਐਵੇਂ ਕੁਝ ਹੁੰਦਾ, ਤੇ ਮੈਂ ਉਸ ਟਾਈਮ ਟਿਕੀ ਨਹੀਂ ਸੀ। ਮੈਂ ਕਿਹਾ ਤੁਸੀਂ ਨਿਕਲਣ ਦੀ ਕਰੋ, ਚਲੋ।
ਫਿਰ ਇੱਕ ਗੱਲ ਹੋਰ ਆ, ਇਹ ਕਹਿ ਰਿਹਾ ਕਿ ਕਹਿੰਦਾ ਮੈਂ ਪਹਿਲੇ ਦਿਨ ਹੀ ਅੱਖ ਪਛਾਣ ਗਿਆ ਸੀ। ਜੇ ਤੂੰ ਅੱਖ ਪਛਾਣ ਗਿਆ ਸੀ, ਦੂਜੇ ਦਿਨ ਲੈਣ ਕੀ ਆਇਆ ਸੀ ਮੇਰੇ ਕੋਲ? ਦੂਜੀ ਵਾਰ ਲੈਣ ਕੀ ਆਇਆ ਸੀ? ਦੂਜੀ ਤੀਜੀ ਵਾਰ ਆਇਆ ਕੀ?
ਕਹਿੰਦੇ ਤੁਸੀਂ ਆਪ ਕਿਹਾ ਸੀ ਆਵਾਂਗੇ, ਆਪਾਂ ਆਵਾਂਗੇ ਤੁਹਾਡੇ ਕੋਲ, ਤੇ ਤੁਸੀਂ ਕੀ ਕਰਨ ਆਏ?
ਠੀਕ ਹੈ ਨਾ, ਤੂੰ ਲੈਣ ਕੀ ਆਏ ਸੀਗੇ ਇੱਥੇ? ਠੀਕ ਹੈ, ਵੀਡੀਓ 'ਚ ਵੀ ਤੂੰ ਬੋਲੀ ਜਾਂਦਾ ਗਾ, ਅੱਜ ਅਸੀਂ ਚੱਲੇ ਆਂ ਅਨੋਖੀ ਜੋੜੀ ਕੋਲ। ਉਦੋਂ ਤਾਂ ਬੜਾ ਤੜ ਤੜ ਕੇ ਕਹਿੰਦਾ ਸੀਗਾ ਅਨੋਖੀ ਜੋੜੀ ਕੋਲ ਚੱਲੇ ਆ। ਤੇਰੀ ਤਾਂ ਅੱਖ ਪਛਾਣੀ ਵੀ ਸੀ ਮੇਰੀ, ਤੇਰੀ ਜਨਾਨੀ ਤੇ ਅੱਖ ਸੀ ਮੇਰੀ ਬਾਈ, ਹੈ ਨਾ। ਤੇ ਤੂੰ ਫਿਰ ਆਪਦੀ ਜਨਾਨੀ ਨੂੰ ਲੈ ਕੇ ਕਾਹਤੋਂ ਆਇਆ? ਆਪਣੇ ਆਪ ਹੀ ਲੈ ਕੇ ਆਇਆ ਮੇਰੇ ਘਰੇ, ਮੈਂ ਤਾਂ ਨਹੀਂ ਗਿਆ ਸੀਗਾ, ਠੀਕ ਹੈ ਨਾ। ਚਲੋ ਠੀਕ ਆ ਜੀ, ਓਕੇ, ਹੱਸਦੇ ਵੱਸਦੇ ਰਹੋ।
ਉਹ ਗੱਲਾਂ ਤਾਂ ਸਾਰੀਆਂ ਪਹਿਲੇ ਸੀ।
ਅੱਜ ਇਹਨੂੰ ਰਮਨ ਨੇ ਜਵਾਬ ਦੇਣਾ ਸੀਗਾ, ਦੇਤਾ, ਠੀਕ ਹੈ, ਬਸ ਹੋਰ ਕੁਝ ਨਹੀਂ।
ਥੋੜਾ ਸ਼ਾਇਦ ਤਾਂ ਖਰਾਬ ਹੀ ਹੋ ਜਾਂਦਾ ਛੇਤੀ।